ਲੁਧਿਆਣਾ ਪੁਲਿਸ ਦੇ ਵੱਲੋਂ ਕਾਸੋ ਆਪਰੇਸ਼ਨ ਜਿਹੜਾ ਪੂਰੇ ਪੰਜਾਬ ਭਰ ਦੇ ਵਿੱਚ ਕੀਤਾ ਜਾ ਰਿਹਾ, ਤਾਂ ਅੱਜ ਲੁਧਿਆਣਾ ਦੇ ਵਿੱਚ ਅੰਬੇਡਕਰ ਨਗਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਪੁਲਿਸ ਦੇ ਵੱਲੋਂ ਨਸ਼ਿਆਂ ਖਿਲਾਫ ਜਿਹੜਾ ਇੱਥੇ ਆਪਰੇਸ਼ਨ ਜਿਹੜਾ ਕੀਤਾ ਜਾ ਰਿਹਾ। ਤੋਂ ਲਗਾਤਾਰ ਘਰ ਦੀਆਂ ਜਿਹੜੀ ਚੈਕਿੰਗ ਆ ਉਹ ਕੀਤੀ ਜਾ ਰਹੀ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਕਾਸੋ ਆਪਰੇਸ਼ਨ ਜਿਹੜਾ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਉਹ ਚਲਾਇਆ ਜਾ ਰਿਹਾ।
हमारा तो जवान जवान बच्चा चला गया।
ਨਹੀਂ, ਆਪਾਂ ਮੈਂ ਕਿ ਟਾਈਟ ਕਰ ਦਾਂਗੇ ਜਿਵੇਂ ਰੋਜ਼ ਆਣਾ।
ਤਕਰੀਬਨ 25 ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ। ਰਿਕਵਰੀ, ਬਰਾਮਦਗੀ ਉਹ ਤੁਹਾਨੂੰ ਲੇਟਰ ਹੁਣ ਅਸੀਂ ਦੱਸਾਂਗੇ। ਤੇ ਜਿਹੜੀ ਹੈ ਕਿ ਸਰਚ ਹੈ, ਓਵਰਆਲ ਪੰਜਾਬ 'ਚ ਕਾਸੋ ਆਪਰੇਸ਼ਨ ਦੇ ਤਹਿਤ ਹੀ ਸਰਚ ਚੱਲ ਰਹੀ। ਅਸੀਂ ਟਾਈਮ ਟੂ ਟਾਈਮ ਉਹਨਾਂ ਲੋਕਾਂ ਨਾਲ ਰਾਬਤਾ ਕਰਾਂਗੇ, ਉਹਨਾਂ ਤੋਂ ਇਨਫੋਰਮੇਸ਼ਨ ਜਨਰੇਟ ਕਰਾਂਗੇ ਐਂਡ ਜੇ ਕੋਈ ਉਹਨਾਂ ਦੇ ਨਾਲ ਕੋਈ ਧੱਕਾ ਕਰੂਗਾ ਜਾਂ ਉਹਨਾਂ ਦੇ ਗਲ ਪਊਗਾ, ਉਹਨਾਂ ਦੇ ਖਿਲਾਫ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਕਿਉਂਕਿ ਲੋਕਾਂ ਦਾ ਕੌਨਫੀਡੈਂਸ ਬਿਲਡ ਹੋਣਾ ਬਹੁਤ ਜ਼ਰੂਰੀ ਹੈ।
ਸਤਿ ਸ਼੍ਰੀ ਅਕਾਲ ਜੀ, Rozana Spokesman ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪਵਨ ਸਿੱਧੂ। ਸੋ ਪੰਜਾਬ ਪੁਲਿਸ ਦੇ ਵੱਲੋਂ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਕਾਸੋ ਆਪਰੇਸ਼ਨ ਜਿਹੜਾ ਉਹ ਸ਼ੁਰੂ ਕੀਤਾ ਗਿਆ। ਇਸ ਵਕਤ ਮੈਂ ਲੁਧਿਆਣਾ ਦੇ ਵਿੱਚ ਮੌਜੂਦ ਆ। ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦੇਣਾ ਕਿ ਲੁਧਿਆਣਾ ਪੁਲਿਸ ਦੇ ਵੱਲੋਂ ਕਾਸੋ ਆਪਰੇਸ਼ਨ ਜਿਹੜਾ ਪੂਰੇ ਪੰਜਾਬ ਭਰ ਦੇ ਵਿੱਚ ਕੀਤਾ ਜਾ ਰਿਹਾ, ਤਾਂ ਅੱਜ ਲੁਧਿਆਣਾ ਦੇ ਵਿੱਚ ਅੰਬੇਡਕਰ ਨਗਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਪੁਲਿਸ ਦੇ ਵੱਲੋਂ ਨਸ਼ਿਆਂ ਖਿਲਾਫ ਜਿਹੜਾ ਇੱਥੇ ਆਪਰੇਸ਼ਨ ਜਿਹੜਾ ਕੀਤਾ ਜਾ ਰਿਹਾ। ਲੋਕ ਜਿਹੜੇ ਇੱਥੇ ਪਹੁੰਚੇ ਨੇ, ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਇੱਥੇ ਮੌਜੂਦ ਆ। ਲਗਾਤਾਰ ਘਰ ਦੀ ਜਿਹੜੀ ਹੈ ਚੈਕਿੰਗਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਤਾਂ ਲੁਧਿਆਣਾ ਦੇ ਵਿੱਚ ਅੰਬੇਡਕਰ ਨਗਰ ਦੇ ਵਿੱਚ ਪਹੁੰਚਿਆ, ਜਿੱਥੇ ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਵੀ ਮੌਕੇ ਤੇ ਪਹੁੰਚੇ ਨੇ। ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਜਿਹੜੀ ਇੱਥੇ ਪਹੁੰਚੀ ਹੈ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਜਿੱਥੇ ਪੁਲਿਸ ਵੀ ਮੌਜੂਦ ਹੈ। ਲਗਾਤਾਰ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਨਸ਼ੇ ਦੇ ਖਿਲਾਫ ਜਿਹੜਾ ਲਗਾਤਾਰ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਸੋ ਲੁਧਿਆਣਾ ਦੇ ਵਿੱਚ ਮੌਜੂਦਾ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੇ ਬੈੱਡ ਆ ਉਹ ਖੰਗਾਲੇ ਜਾ ਰਹੇ ਆ, ਜਿੰਨੇ ਵੀ ਤਮਾਮ ਜਿਹੜੇ ਘਰ ਦੇ ਵਿੱਚ ਚੈਕਿੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਸੋ ਪੁਲਿਸ ਦੇ ਵੱਲੋਂ ਲਗਾਤਾਰ ਚੈਕਿੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੰਦਰ ਵੀ ਤੁਸੀਂ ਦੇਖ ਸਕਦੇ ਹੋ, ਨਾਲ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ। ਸੋ ਘਰ ਦੇ ਵਿੱਚੋਂ ਰਸੋਈ ਹੈ ਜਿਹੜੀ, ਇੱਕ ਇੱਕ ਚੀਜ਼ ਜਿਹੜੀ ਹੈ ਚੈੱਕ ਕੀਤੀ ਜਾ ਰਹੀ ਹੈ। ਡੱਬੇ ਖੰਗਾਲੇ ਜਾ ਰਹੇ ਨੇ, ਪੂਰੇ ਤਰੀਕੇ ਦੇ ਨਾਲ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਕਿਤੇ ਕੋਈ ਸਮਾਨ ਤਾਂ ਨਹੀਂ, ਕਿਉਂਕਿ ਜੇਕਰ ਗੱਲ ਕਰੀਏ ਇਸ ਏਰੀਆ ਦੇ ਵਿੱਚ ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਕਈ ਵਾਰ ਨਸ਼ਾ ਤਸਕਰ ਜਿਹੜੇ ਆ ਉਹ ਫੜੇ ਗਏ ਆ, ਕਿਉਂਕਿ ਲੁੱਟਾਂ ਖੋਹਾਂ, ਸਨੈਚਿੰਗ ਦੇ ਮਾਮਲੇ ਵੀ ਪਹਿਲਾਂ ਵੀ ਇਸ ਮਾਮਲੇ ਦੇ ਵਿੱਚ ਕਈ ਵਾਰ ਆ ਚੁੱਕੇ ਨੇ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਅੰਬੇਡਕਰ ਨਗਰ ਦੀਆਂ, ਜਿੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅੱਜ ਕਾਸੋ ਆਪਰੇਸ਼ਨ ਜਿਹੜਾ ਉਹ ਚਲਾਇਆ ਗਿਆ। ਭਰ ਦੇ ਵਿੱਚ ਜਿਹੜਾ ਕਾਸੋ ਆਪਰੇਸ਼ਨ ਹੈ ਉਹ ਜਿਹੜਾ ਚੱਲ ਰਿਹਾ। ਜੇਕਰ ਮੋਹਾਲੀ ਦੀ ਗੱਲ ਕਰੀਏ, ਲੁਧਿਆਣਾ ਦੀ ਗੱਲ ਕਰੀਏ, ਜਲੰਧਰ ਦੀ ਗੱਲ ਕਰੀਏ, ਤਾਂ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜਾ ਕਾਸੋ ਆਪਰੇਸ਼ਨ ਆ ਉਹ ਕੀਤਾ ਜਾ ਰਿਹਾ। ਸੋ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿ ਲੁਧਿਆਣਾ ਦੇ ਵਿੱਚ ਜਿਹੜਾ ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਵੀ ਇੱਥੇ ਪਹੁੰਚੇ ਨੇ ਮੌਕੇ ਤੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਇੱਥੇ ਮੌਕੇ ਤੇ ਮੌਜੂਦ ਆ, ਤੋਂ ਲਗਾਤਾਰ ਘਰ ਦੀਆਂ ਜਿਹੜੀ ਚੈਕਿੰਗ ਆ ਉਹ ਕੀਤੀ ਜਾ ਰਹੀ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਕਾਸੋ ਆਪਰੇਸ਼ਨ ਜਿਹੜਾ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਉਹ ਚਲਾਇਆ ਜਾ ਰਿਹਾ। ਤੇ ਦੱਸ ਦਈਏ ਤੁਹਾਨੂੰ ਕਿ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਅੰਬੇਡਕਰ ਨਗਰ ਦੇ ਵਿੱਚ ਮੌਜੂਦ ਹੈ, ਜਿੱਥੇ ਨਸ਼ੇ ਖਿਲਾਫ ਜਿਹੜੀ ਪੁਲਿਸ ਨੇ ਮੁਹਿੰਮ ਜਿਹੜੀ ਆ ਉਹ ਸ਼ੁਰੂ ਕੀਤੀ ਹੈ ਔਰ ਲਗਾਤਾਰ ਜੋ ਨਸ਼ਾ ਵੇਚਦੇ ਨੇ, ਨਸ਼ਾ ਤਸਕਰ ਨੇ, ਤਾਂ ਉਹਨਾਂ ਦੇ ਜਿਹੜੇ ਘਰ ਵੀ ਜਿਹੜੇ ਆ ਢਹਿ ਢੇਰੀ ਆ ਜਿਹੜੇ ਕੀਤੇ ਜਾ ਰਹੇ ਨੇ। ਤਾਂ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਜਿਹੜੀ ਕਾਰਵਾਈ ਆ ਉਹ ਕੀਤੀ ਜਾ ਰਹੀ ਹੈ, ਕਿਉਂਕਿ ਪਹਿਲਾਂ ਵੀ ਸੋਸ਼ਲ ਮੀਡੀਆ ਤੁਸੀਂ ਵੀਡੀਓ ਦੇਖੀ ਹੋਣੀ ਕਿ ਕਈ ਨਸ਼ਾ ਤਸਕਰਾਂ ਦੇ ਜਿਹੜੇ ਘਰ ਆ ਪੁਲਿਸ ਦੇ ਵੱਲੋਂ ਢਹਿ ਢੇਰੀ ਆ ਜਿਹੜੀ ਆ ਉਹ ਕੀਤੇ ਗਏ ਨੇ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਮੌਕੇ ਤੇ ਕੁਲਦੀਪ ਸਿੰਘ ਚਾਹਲ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਕਿੰਨੇ ਚੈਕਿੰਗ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਇੱਥੇ ਮੌਜੂਦ ਹੈ। ਸੋ ਲਗਾਤਾਰ ਲੋਕਾਂ ਦੇ ਨਾਲ ਜਿਹੜੀ ਹੈ ਗੱਲ ਵੀ ਹੈ ਜਿਹੜੀ ਕੀਤੀ ਜਾ ਰਹੀ ਹੈ। ਮੌਕੇ ਤੇ ਡੀਸੀਪੀ ਤੇਜਾ ਮੌਜੂਦ ਨੇ, ਲੁਧਿਆਣਾ ਪੁਲਿਸ ਕਮਿਸ਼ਨਰ ਮੌਜੂਦ ਨੇ, ਗੱਲਬਾਤ ਕਰਨ ਦੀ ਵੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ
हमारा तो जवान जवान बच्चा चला गया।
ਨਹੀਂ, ਆਪਾਂ ਮੈਂ ਕਿ ਟਾਈਟ ਕਰ ਦਾਂਗੇ ਤੇ ਮੈਂ ਰੋਜ਼ ਆਣਾ
ਥੋੜਾ ਪਿੱਛੇ ਹੋ ਜਾਓ।
ਮੈਂ ਤੁਹਾਨੂੰ ਦੱਸਦਾ ਜੀ, ਆਹ ਉੱਥੋਂ ਲਾ ਕੇ ਨਾ ਉਹ ਚਿੱਟੇ
ਮੈਡਮ, ਤੁਸੀਂ ਪਿੱਛੇ ਆ ਜਾਓ ਦੋਨੋਂ।
ਸ਼ਾਮ ਤੱਕ, ਸਵੇਰ ਤੱਕ, ਰਾਤ ਤੱਕ ਉਹਨੇ 11 12 ਵਜੇ ਤੱਕ ਚਿੱਟਾ ਹੀ ਵੇਚਦਾ।
ਸਰ, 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 ਥੋੜਾ ਥੋੜਾ ਬਰੀਫ ਸਰ। ਸੋ ਮੌਕੇ ਤੇ ਕੁਲਦੀਪ ਸਿੰਘ ਚਾਹਲ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ।
ਜਿਹੜਾ ਧੱਕਾ ਕਲੋਨੀ ਹੈ, ਇਸ ਤੋਂ ਇਲਾਵਾ ਜਿਹੜਾ ਸਾਹਨੇਵਾਲ, ਦੁੱਗਰੀ, ਡਿਵੀਜ਼ਨ 4, ਉੱਥੇ ਵੀ ਸਰਚ ਆਪਰੇਸ਼ਨ ਚੱਲ ਰਹੇ ਹੈ।
ਸਰ, ਕੀ ਕੁਝ ਬਰਾਮਦਗੀ ਹੋਈ ਹੈ?
ਹਜੇ ਤੱਕ ਅਸੀਂ ਤਕਰੀਬਨ 25 ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ। ਰਿਕਵਰੀ, ਬਰਾਮਦਗੀ ਉਹ ਤੁਹਾਨੂੰ ਲੇਟਰ ਔਨ ਅਸੀਂ ਦੱਸਾਂਗੇ। ਤੇ ਜਿਹੜੀ ਹੈ ਕਿ ਸਰਚ ਹੈ, ਓਵਰਆਲ ਪੰਜਾਬ 'ਚ ਕਾਸੋ ਆਪਰੇਸ਼ਨ ਦੇ ਤਹਿਤ ਹੀ ਸਰਚ ਚੱਲ ਰਹੀ ਹੈ।
ਸਰ, ਪੂਰੇ ਲੁਧਿਆਣੇ ਦੇ ਵਿੱਚ ਚੈਕਿੰਗ ਚੱਲ ਰਹੀ ਹੈ ਜਾਂ ਫਿਰ ਕੁਝ ਚੁਣਿੰਦਾ ਜਗ੍ਹਾਵਾਂ ਦੇ ਉੱਤੇ?
ਨਹੀਂ, ਪੂਰੇ ਲੁਧਿਆਣੇ 'ਚ ਚੱਲ ਰਹੀ ਹੈ ਐਂਡ ਇਹ ਟਾਈਮ ਟੂ ਟਾਈਮ ਚੱਲਦੀ ਰਹੇਗੀ। ਕੱਲ ਵੀ ਸਾਹਨੇਵਾਲ 'ਚ ਸੀਗੀ, ਪਰਸੋਂ ਅਸੀਂ ਡਿਵੀਜ਼ਨ 4 ਦੇ ਏਰੀਆ 'ਚ ਸੀਗੀ, ਜਿਹੜਾ ਮਿਹਰਬਾਨ ਸਾਰਾ ਹੈਗਾ, ਉਸ ਤੋਂ ਪਹਿਲਾਂ ਲਾਡੋਵਾਲ ਸੀਗੀ। ਇਹ ਕੰਟੀਨਿਊ ਜੀ ਹੁਣ ਆਉਣੇ ਵਾਲੇ ਟਾਈਮ 'ਚ ਤੁਹਾਨੂੰ ਦੇਖਣ ਨੂੰ ਮਿਲੂਗੀ।
ਕਿੰਨੀ ਫੋਰਸ ਡਿਪਲੋਏ ਕੀਤੀ ਗਈ ਹੈ ਸਰ?
ਤਕਰੀਬਨ ਅਸੀਂ ਡੇਲੀ ਚਾਰਟ ਬਣਾਇਆ, ਉਹਦੇ ਅਕੋਰਡਿੰਗ ਹੀ ਅਸੀਂ ਫੋਰਸ ਲਾਉਂਦੇ ਹਾਂ, ਉਹਦੇ ਅਕੋਰਡਿੰਗ ਹੀ ਅਸੀਂ ਸਰਚ ਆਪਰੇਸ਼ਨ।
ਸਰ, ਲੋਕਾਂ ਨਾਲ ਗੱਲਬਾਤ ਵੀ ਕੀਤੀ ਤੁਸੀਂ, ਲੋਕਾਂ ਦਾ ਕੀ ਕਹਿਣਾ ਜੀ ਤੁਸੀਂ ਏਰੀਆ ਦੇ ਵਿੱਚ ਸਰਚ ਆਪਰੇਸ਼ਨ ਕਰਨ ਲਈ ਪਹੁੰਚ ਰਹੇ ਹੋ?
ਨਹੀਂ, ਲੋਕੀ ਲੋਕ ਬਿਲਕੁਲ, ਹੁਣ ਤੁਸੀਂ ਦੇਖਿਆ ਹੋਣਾ ਅਸੀਂ ਜਿਹੜੇ ਗਲੀ ਦੇ ਬੰਦੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਜਿੱਥੇ ਕੋਈ ਇਹੋ ਜਿਹੀ ਪ੍ਰੋਬਲਮ ਹੈ, ਉਹਨਾਂ ਨੂੰ ਥੋੜਾ ਸਾ ਇਹ ਐਪਰੀਹੈਂਸ਼ਨ ਹੈ ਕਿ ਅਸੀਂ ਇਨਫੋਰਮੇਸ਼ਨ ਦਿੰਦੇ, ਬਾਅਦ ਚ ਉਹਨਾਂ ਦੇ ਗਲ ਪੈਂਦੇ ਆ ਲੋਕੀ, ਬਟ ਅਸੀਂ ਉਹਨਾਂ 'ਚ ਕੌਨਫੀਡੈਂਸ ਬਿਲਡ ਕਰ ਰਹੇ ਹਾਂ। ਉਹਨਾਂ ਦੇ ਨਾਲ ਅਸੀਂ ਰੈਪੋ ਇੱਕ ਜੋ ਹੈ ਉਹ ਸੈਟਅਪ ਉਹ ਕਰ ਰਹੇ ਹਾਂ। ਏਸੀਪੀ, ਡੀਸੀਪੀ, ਏਡੀਸੀਪੀ, ਸਾਰੇ ਅਫਸਰ ਸਾਹਿਬਾਨ ਮੇਰੇ ਨਾਲ ਹੈਗੇ ਆ। ਅਸੀਂ ਟਾਈਮ ਟੂ ਟਾਈਮ ਉਹਨਾਂ ਲੋਕਾਂ ਨਾਲ ਰਾਬਤਾ ਕਰਾਂਗੇ, ਉਹਨਾਂ ਤੋਂ ਇਨਫੋਰਮੇਸ਼ਨ ਜਨਰੇਟ ਕਰਾਂਗੇ ਐਂਡ ਜੇ ਕੋਈ ਉਹਨਾਂ ਦੇ ਨਾਲ ਕੋਈ ਧੱਕਾ ਕਰੂਗਾ ਜਾਂ ਉਹਨਾਂ ਦੇ ਗਲ ਪਊਗਾ, ਉਹਨਾਂ ਦੇ ਖਿਲਾਫ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਕਿਉਂਕਿ ਲੋਕਾਂ ਦਾ ਕੌਨਫੀਡੈਂਸ ਬਿਲਡ ਹੋਣਾ ਬਹੁਤ ਜ਼ਰੂਰੀ ਹੈ। ਲੋਕੀ ਸਾਨੂੰ ਇਨਫੋਰਮੇਸ਼ਨ ਦੇਣਾ ਸ਼ੁਰੂ ਕਰਤਾ ਲੋਕਾਂ ਨੇ, ਹੁਣ ਸਾਡੀ ਡਿਊਟੀ ਹੈਗੀ ਉਹਨਾਂ ਤੇ ਕੌਨਫੀਡੈਂਸ ਬਿਲਡ ਕਰੇ ਤੇ ਉਹਨਾਂ ਤੋਂ ਇੱਕ ਵਿਸ਼ਵਾਸ ਬਣਾ ਕੇ।
ਸਰ, ਜਿਹੜੇ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਕੀਤਾ ਜਾ ਰਿਹਾ, ਸਾਰਾ ਏਰੀਆ ਹੀ ਨਸ਼ੇ ਦਾ ਸੁਦਾਗਰ ਹੈ ਜਾਂ ਫਿਰ ਕੋਈ ਚੁਣਿੰਦਾ ਘਰ ਹੈ?
ਨਹੀਂ, ਇਹ ਤਾਂ ਕੋਈ ਨਹੀਂ ਹੈ, ਕੋਈ ਚੁਣੀ ਨਹੀਂ, ਕੋਈ ਸਾਰੇ ਕਹਿੰਦੇ ਨਾ ਇੱਕ ਜਿਹੜਾ ਹੈਗਾ ਉਹ ਸਾਰਿਆਂ ਨੂੰ ਗੰਦਾ ਕਰ ਦਿੰਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਬਹੁਤ ਚੰਗੇ ਬੰਦੇ ਨਾਲ ਆਲੇ ਦੁਆਲੇ ਏਰੀਆ 'ਚ ਰਹਿੰਦੇ ਹੈਗੇ। ਇੱਕਾ ਦੁੱਕਾ ਜਿਹੜੇ ਬੰਦੇ ਹੈਗੇ, ਉਹੀ ਬੰਦੇ ਉਸ ਏਰੀਆ ਨੂੰ ਬਦਨਾਮ ਕਰਦੇ ਨੇ। ਹੁਣ ਲੋਕੀ ਉਸ ਗੱਲ ਨੂੰ ਲੈ ਕੇ ਬਹੁਤ ਤੰਗ ਹੈ। ਤੁਸੀਂ ਦੇਖਿਆ ਹੋਣਾ ਇਹਨਾਂ ਨੇ ਗੱਲ ਵੀ ਕਰੀ ਹੈ ਮੇਰੇ ਨਾਲ ਪਰਸਨਲੀ, ਅਫਸਰਾਂ ਨਾਲ ਗੱਲ ਕਰੀ ਹੈ। ਅਸੀਂ ਉਹਨਾਂ ਬੰਦਿਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ, thank ਤਾਂ ਇਹ ਸਿੱਧੀਆਂ ਤਸਵੀਰਾਂ।
Thank you, sir.
ਜਿਹੜਾ ਸ਼ਾਮ ਦੇ ਟਾਈਮ ਕਹਿੰਦੇ ਜ਼ਿਆਦਾ ਲੋਕ ਇੱਧਰ ਆਉਂਦੇ ਆ।
ਅਸੀਂ ਜਿਹੜੀ ਟਾਈਮਿੰਗ ਹੈਗੀ ਹੈ, ਜੋ ਵੀ ਹੈਗਾ, ਉਹ ਸਾਰਾ ਸੈਟਅਪ ਕਰਕੇ ਐਂਡ ਅਸੀਂ 24 ਆਵਰ ਇਹਨਾਂ ਤੇ ਵਾਚ ਰੱਖਾਂਗੇ ਐਂਡ ਇਨ ਬੰਦਿਆਂ ਦੇ ਖਿਲਾਫ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਾਂਗੇ।
ਸੋ ਲੁਧਿਆਣਾ ਪੁਲਿਸ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਕਿਹਾ ਕਿ ਲੁਧਿਆਣੇ ਦੇ ਵਿੱਚ 4 ਤੋਂ 5 ਥਾਵਾਂ ਤੇ ਜਿਹੜੀ ਆ ਚੈਕਿੰਗ ਹੈ ਜਿਹੜੀ ਹੈ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੇ ਇਲਾਕਿਆਂ ਦੇ ਵਿੱਚ ਲਗਾਤਾਰ ਜਿਹੜੇ ਨਸ਼ਾ ਤਸਕਰ ਜਿਹੜੇ ਫੜੇ ਜਾਂਦੇ ਸੀਗੇ, ਜਿਨ੍ਹਾਂ ਤੇ ਸ਼ੱਕ ਵੀ ਸੀਗਾ, ਤਾਂ ਉੱਥੇ ਜਿਹੜੀ ਚੈਕਿੰਗ ਵੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਕਿਉਂਕਿ ਲੁਧਿਆਣਾ ਪੁਲਿਸ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਜੇਕਰ ਕੋਈ ਨਸ਼ਾ ਵੇਚਦਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਏਗਾ। ਜੇਕਰ ਅਸੀਂ ਗੱਲ ਕਰੀਏ, ਪੂਰੇ ਪੰਜਾਬ ਭਰ ਦੇ ਵਿੱਚ ਕਾਸੋ ਆਪਰੇਸ਼ਨ ਜਿਹੜਾ ਉਹ ਸ਼ੁਰੂ ਕੀਤਾ ਗਿਆ, ਕਿਉਂਕਿ ਲਗਾਤਾਰ ਆਪਾਂ ਯੂਪੀ ਦੇ ਵਿੱਚ ਦੇਖਦੇ ਸੀਗੇ ਪੀਲਾ ਪੰਜਾ ਜਿਹੜਾ ਉੱਥੇ ਚੱਲਦਾ ਸੀਗਾ, ਤਾਂ ਹੁਣ ਜਾਤੀ ਪੰਜਾਬ ਦੇ ਵਿੱਚ ਜਿਹੜਾ ਮਾਨ ਸਰਕਾਰ ਦੇ ਵੱਲੋਂ ਜਿਹੜਾ ਪੀਲਾ ਪੰਜਾ ਲਗਾਤਾਰ ਨਸ਼ਾ ਤਸਕਰਾਂ ਦੇ ਘਰ ਦੇ ਉੱਤੇ ਚਲਾਇਆ ਜਾ ਰਿਹਾ। ਜੇਕਰ ਕੋਈ ਨਸ਼ਾ ਵੇਚਦਾ ਤਾਂ ਬਖਸ਼ਿਆ ਨਹੀਂ ਜਾਵੇਗਾ। ਘਰ ਵੀ ਤੁਸੀਂ ਦੇਖਿਆ ਕਿ ਕਈ ਵਾਰ ਵੀਡੀਓ ਵੀ ਜਿਹੜੀ ਨਿਕਲ ਕੇ ਸਾਹਮਣੇ ਆਈ ਕਿ ਘਰ ਜਿਹੜੇ ਆ ਢਹਿ ਢੇਰੀ ਕੀਤੇ ਜਾ ਰਹੇ ਨੇ। ਤਾਂ ਜਿਹੜਾ ਕਾਸੋ ਆਪਰੇਸ਼ਨ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਸ਼ੁਰੂ ਕੀਤਾ ਗਿਆ ਔਰ ਪੰਜਾਬ ਲੁਧਿਆਣੇ ਦੇ 4-5 ਇਲਾਕਿਆਂ ਦੇ ਵਿੱਚ ਜਿਹੜੀ ਇਹ ਚੈਕਿੰਗ ਆ ਉਹ ਕੀਤੀ ਜਾ ਰਹੀ ਹੈ। ਪੂਰੇ ਪੰਜਾਬ ਭਰ ਦੇ ਵਿੱਚ ਅੱਜ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਵੱਡੀ ਕਾਰਵਾਈ ਹੈ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਵੀ ਚੇਤਾਵਨੀ ਦਿੱਤੀ ਗਈ ਹੈ, ਜੇਕਰ ਕੋਈ ਨਸ਼ਾ ਵੇਚਦਾ ਤਾਂ ਉਸ ਨੂੰ ਜਿਹੜਾ ਬਖਸ਼ਿਆ ਨਹੀਂ ਜਾਏਗਾ, ਘਰ ਜਿਹੜੇ ਆ ਢਹਿ ਢੇਰੀ ਕੀਤੇ ਜਾਣਗੇ। ਸਖਤ ਜਿਹੜੀ ਚੇਤਾਵਨੀ ਹੈ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ, ਜੇਕਰ ਕੋਈ ਨਸ਼ਾ ਵੇਚਦਾ ਤਾਂ ਖਾਸ ਜਿਹੜੇ ਸੁਚੇਤ ਹੋ ਜਾਣ। ਸੋ ਪੰਜਾਬ ਦੇ ਵਿੱਚ ਵੀ ਹੁਣ ਨਸ਼ਾ ਤਸਕਰਾਂ ਦੀ ਕਿਤੇ ਨਾ ਕਿਤੇ ਜਿਹੜੀ ਜਾਨ ਤੇ ਉਹ ਬਣੀ ਹੋਈ ਹੈ, ਕਿਉਂਕਿ ਪੰਜਾਬ ਪੁਲਿਸ ਜਿਹੜੀ ਐਕਸ਼ਨ ਮੋਡ ਦੇ ਵਿੱਚ ਹੈ, ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਪੀਲਾ ਪੰਜਾ ਜਿਹੜਾ ਮਾਨ ਸਰਕਾਰ ਦਾ ਪੀਲਾ ਪੰਜਾ ਹੁਣ ਚੱਲਣਾ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ। ਲਗਾਤਾਰ ਘਰ ਜਿਹੜਾ ਢਹਿ ਢੇਰੀਆ ਕੀਤੇ ਜਾ ਰਹੇ ਨੇ। ਜੇਕਰ ਕੋਈ ਨਸ਼ਾ ਕਰਦਾ ਹੈ ਜਾਂ ਨਸ਼ਾ ਵੇਚਦਾ ਹੈ ਜਾਂ ਕਿਤੋਂ ਵੀ ਲੈ ਕੇ ਆਂਦਾ, ਜੇ ਕੋਈ ਫੜਿਆ ਜਾਂਦਾ ਤਾਂ ਬਖਸ਼ਿਆ ਨਹੀਂ ਜਾਵੇਗਾ। ਜੁੜੇ Rozana Spokesman ਨਾਲ, ਧੰਨਵਾਦ।